ਸਤਿ ਸ਼੍ਰੀ ਅਕਾਲ ਜੀ। Pendu vlog channel ਤੇ ਤੁਹਾਡਾ ਸਵਾਗਤ ਹੈ। ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਖੁਸ਼ ਰਹੋ। ਲਓ ਜੀ, ਅੱਜ ਸਾਡੇ ਦਿੱਤੀ ਮੀਂਹ ਨੇ ਦਸਤਕ। ਕਾਫੀ ਦਿਨ ਹੋ ਗਏ ਸੀਗੇ, ਹਫ਼ਤੇ ਵਾਂਗੂ ਹੋ ਗਿਆ ਸੀ, ਬੱਦਲਵਾਈ ਜਿਹੀ ਕਰੀ ਰੱਖਦਾ ਸੀ, ਮੀਂਹ ਨਹੀਂ ਆਇਆ ਸੀ, ਪਰ ਸਾਰੇ ਆਲੇ ਦੁਆਲੇ ਮੀਂਹ ਆ ਗਿਆ ਸੀਗਾ ਨੇੜੇ ਨੇੜੇ ਪਿੰਡਾਂ ਦੇ ਵਿੱਚ। ਸਾਡੇ ਨਹੀਂ ਬਾਰਿਸ਼ ਹੋਈ ਸੀ। ਅੱਜ ਉਹ ਤਾਂ ਠੰਡ ਸੀ, ਫਰਕ ਸੀ ਵਾਹਵਾ, ਫਿਰ ਵਾਹਵਾ ਹੁੰਮਸ ਜਿਹੀ ਬਣੀ ਹੋਈ ਸੀ ਬੱਦਲਵਾਈ ਕਰਕੇ। ਤੇ ਅੱਜ ਸੁਬਾਹ ਸੁਬਾਹ ਹੀ ਆ ਗਿਆ ਮੀਂਹ। ਗੋਹੇ ਤਾਂ ਅਸੀਂ ਬੱਠਲ ਭਰਤੇ ਸੀਗੇ ਪਹਿਲਾਂ, ਤੇ ਧਾਰਾਂ ਅੱਧ ਵਿਚਾਲੇ ਜਿਹੇ ਕੱਢੀਆਂ ਮੀਂਹ ਪੈਂਦੇ ਦੇ ਵਿੱਚ ਹੀ। ਤੇ ਸਰਬੀ ਭੈਣ ਫਿਰਦੀ ਆ ਭਿੱਜੀ, ਇਹ ਧਾਰ ਕੱਢਦੀ ਸੀ, ਉਦੋਂ ਮੀਂਹ ਆ ਗਿਆ ਵਿਚਾਲੇ ਲੱਗੀ ਸੀ। ਇਹ ਕਹਿੰਦੀ ਰੱਬ ਨੂੰ, ਕਹਿੰਦੀ 2 ਮਿੰਟ ਠਹਿਰਿਆ ਨਹੀਂ ਗਿਆ, ਕਹਿੰਦੀ ਮੈਂ ਧਾਰ ਕੱਢ ਲਾਂ ਵੀ। ਰੱਬ ਕਿਸੇ ਦੀ ਨਹੀਂ ਮੰਨਦਾ ਹੈਗਾ, ਜਦੋਂ ਉਹਨੇ ਮੀਂਹ ਪਾਉਣਾ ਹੁੰਦਾ। ਹੋਰ ਕੀ ਰਿਹਾ ਕੰਮ ਤੇਰਾ ਕਿ ਕਰਿਆ ਸਰ? ਸੰਧੀਆਂ ਸੁੰਧੀਆਂ ਪਾਈ ਸਰ? ਸੰਧੀਆਂ ਤਾਂ ਲਾਤੀਆਂ, ਮੱਝਾਂ ਪਰ ਬਾਹਰ ਹੀ ਖੜੀਆਂ ਨੇ, ਖਾਈ ਜਾਂਦੀਆਂ। ਉਹ ਝੜੀ ਜਿਹੀ ਬਣੀ ਪਈ ਆ, ਝੜੀ ਵਾਂਗੂ ਜਿਵੇਂ। ਐਂ ਲੱਗਦਾ ਮੀਂਹ ਤਾਂ ਹਜੇ ਹੋਰ ਵੀ ਵਾਹਵਾ ਆਊਗਾ। ਮੱਲੀ ਵਿਚਾਰਾ ਨਾ ਇੱਥੇ ਪਿਆ ਹੁੰਦਾ। ਮੱਲੀ ਤੁਸੀਂ ਪਹਿਲਾਂ ਵਾਲੀ ਵੀਡੀਓ 'ਚ, ਵਲੌਗ 'ਚ ਵੇਖਿਆ ਹੋਣਾ ਹੈਗਾ। ਅੱਜ ਇਹਨੂੰ ਬਿਨਾਂ ਚਾਹ ਪੀਤੇ ਭੱਜਣਾ ਪਿਆ ਮੰਜਾ ਚੱਕ ਕੇ। ਉਹ ਬੈਠਾ ਗੁੱਸੇ ਹੋਇਆ ਰੱਬ ਨਾਲ। ਜੇ ਆਪ ਨੂੰ ਸਵੇਰੇ ਸਵੇਰੇ ਬਿਨਾਂ ਚਾਹ ਪੀਤੇ ਐਮਰਜੈਂਸੀ ਪੈ ਜਾਵੇ, ਫਿਰ ਕਿੰਨਾ ਔਖਾ ਹੁੰਦਾ ਨਾ। ਆਈ ਅੱਜ ਮੱਲੀ ਨੇ ਐਮਰਜੈਂਸੀ, ਮੱਲੀ ਦੇ ਕੰਮ ਵਿਚਾਲੇ ਖੜ੍ਹ ਕੇ। ਮੱਲੀ ਨੇ ਧਾਰਾਂ ਦੁੱਧ ਪਾ ਕੇ ਆਉਣਾ ਸੀ ਮੱਲੀ ਨਾ। ਚਾਹ ਪੀਤੇ ਨਾਲ ਕੁਛ ਨਹੀਂ ਹੁੰਦਾ। ਮੱਲੀ ਕੇ ਹੁਣ ਨਹੀਂ ਅਸੀਂ ਅੱਜ ਜਾਂਦੇ ਚਾਹ ਚੂਹ ਪੀਤੇ ਬਿਨਾਂ, ਹਨਾ? ਮੱਲੀ ਕਹਿੰਦਾ ਹੁਣ ਨਹੀਂ ਮੈਂ ਚਾਹ ਪੀਤੇ ਬਿਨਾਂ ਜਾਂਦੇ। ਨਾ ਮੀਂਹ ਹਟੇ ਤੋਂ ਅੱਗੇ ਕਹਿੰਦਾ ਤਿਲਕ ਕੇ ਡਿੱਗ ਪਊਂਗਾ ਮੈਂ। ਸਰਬੀ ਲਿਆ ਲੌਂਗ ਲੈਚੀਆਂ ਪਾ ਕੇ ਮੱਲੀ ਵਾਸਤੇ। ਤੇ ਬਣਾਈ ਨਹੀਂ ਸਰਬੀ ਨੇ, ਬਣਾਈ ਜਾਂਦੇ ਤਾਂ ਨਾ। ਚਾਹ ਵੀ ਲੇਟ ਹੋ ਗਈ ਅੱਜ। ਲੋ ਧਾਰਾਂ ਦਾ ਮੀਂਹ ਤੋਂ ਪਹਿਲਾਂ ਪਹਿਲਾਂ ਕੰਮ ਨਿਬੜ ਗਿਆ ਨਾ। ਅੱਜ ਡੱਬਾ ਵੱਧ ਨਹੀਂ ਭਰਤਾ ਚਾਹ ਦਾ, ਨਿਕਲ ਜੂਗੀ ਸਾਰੀ ਮੰਦਲਾ ਚਾਹ। ਹੈਂ? ਉਬਾਲ ਆ ਜੂ ਵਿੱਚ ਦੇ।
ਗਰਮ ਕਰਕੇ ਮਾੜੀ ਜਿਹੀ ਮਲਾਈ ਆਪਾਂ ਉੱਪਰੋਂ ਆ, ਬਾਕੀ ਸਾਰਾ ਦੁੱਧ ਆਪਾਂ ਦਿਨੇ ਅੱਜ ਯੂਜ਼ ਕਰ ਲਾਂਗੇ ਚਾਹ ਵਾਸਤੇ। ਜਿਹੜੀ ਮਲਾਈ ਆ, ਇਹਦਾ ਬਣਾ ਲਾਂਗੇ ਆਪਾਂ ਘਿਓ। ਮਲਾਈ ਆਪਾਂ ਦੋ ਤਿੰਨ ਦਿਨਾਂ ਦੀ ਇਕੱਠੀ ਕਰ ਲੈਣੇ ਹੁੰਦੇ ਆ। ਚੱਲ ਮੱਲੀ, ਹੁਣ ਨਾ ਹੋ ਜਾ ਸਟਾਰਟ ਤੂੰ ਚਾਹ ਪੀ ਕੇ ਤੇ ਆਪਦਾ ਜਾਇਆ ਉਧਰ ਜੰਗਲ ਪਾਣੀ, ਤੇ ਉਦੋਂ ਬਾਅਦ ਕਾਪੀ ਚੱਕ ਲਈ ਤੇ ਢੋਲੀ ਚੱਕ ਲਈ। ਹੋਰ ਜਿਹੜਾ ਕੰਮ ਆ ਟਾਈਮ ਨਾਲ ਕਰਦੇ, ਕਈ ਵਾਰੀ ਮੀਂਹ ਵੱਧ ਆ ਜਾਂਦਾ ਗਾ ਤੇ ਤਿਲਕਣ ਹੋ ਜਾਂਦੀ ਹੈ ਗਲੀ 'ਚ, ਪਾਣੀ ਪੂਣੀ ਵੱਧ ਖੜ ਜਾਂਦਾ। ਚੜ੍ਹਦੇ ਸੂਰਜ ਦੇ ਦਰਸ਼ਨ ਕਰ ਲਓ ਸਾਰੇ। ਥੋੜਾ ਥੋੜਾ ਨਿਕਲਦਾ ਸੂਰਜ। ਉਹਦਾ ਬੱਦਲ ਜੇ ਪਾਸ, ਬੱਦਲਾਂ ਦੇ ਵਿੱਚ ਸੂਰਜ ਨਿਕਲਿਆ ਤਾਂ ਪਿਆ ਮੱਲੀ, ਬੱਦਲਾਂ ਦਾ ਕਰਕੇ ਹਨੇਰ ਜਿਹਾ ਪਿਆ ਪਿਆ। ਜਗੀ ਤਾਂ ਪਹਿਲੇ ਜਾਂਦਾ ਸੀ, ਬੱਦਲ ਹੀ ਬਾਹਲਾ ਮੋਟਾ ਸੀ ਮੂਹਰੇ।
ਚੱਲ ਦੇਖੀ ਜਾਊਗੀ, ਮੀਂਹ ਤਾਂ ਹਟ ਗਿਆ ਹੁਣ ਕੇਰਾਂ। ਆਹ ਸਾਰੇ ਦਰਖਤਾਂ ਤੋਂ ਮਿੱਟੀ ਜਿਹੀ ਲਹਿ ਗਈ, ਸਾਫ਼ ਸੁਥਰਾ ਜਿਹਾ ਹੋ ਗਿਆ ਕੇਰਾਂ ਮੌਸਮ। ਬਾਹਲੀ ਗਰਮੀ ਜਿਹੀ ਹੋਈ ਪਈ ਸੀ। ਹੈਂ, ਆਊਗਾ ਤਾਂ ਸਹੀ, ਹਜੇ ਆਊਗਾ ਮੀਂਹ ਤਾਂ ਹੋਰ। ਘੁਲਿਆ ਜਿਹਾ ਪਿਆ ਨਾ ਸਾਰਾ, ਦੱਬ ਗਈ ਮੈਂ, ਘੁਲਿਆ ਜਿਹਾ ਪਿਆ ਗਾ ਹੋਰੀ। ਚੱਲ ਗੱਡੀ ਵੀ ਧੋਤੀ ਗਈ, ਮਿੱਟੀ ਹੋਣੀ ਮਾੜੀ ਮੋਟੀ ਲਹਿ ਗਈ। ਰੱਬਾ ਰੱਬਾ ਮੀਂਹ ਵਰਸਾ। ਅੱਗੇ ਅਸੀਂ ਬਾਹਲਾ ਕਰਦੇ ਸੀ ਮੱਲੀ ਮੀਂਹ 'ਚ ਭੱਜੇ ਫਿਰਦੇ। ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ। ਇਹ ਕੀ ਮਤਲਬ ਸੀਗਾ ਵੀ ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ? ਕਿਉਂਕਿ ਉਹਦੇ ਪਾਣੀ ਪੂਣੀ ਦਾ ਸਿਸਟਮ ਨਹੀਂ ਹੋਣਾ ਮੈਨੂੰ ਲੱਗਦਾ ਨਾ। ਪਾਣੀ ਪੂਣੀ ਘੱਟ ਹੁੰਦੇ ਹੋਣਗੇ, ਮੀਂਹ ਪਏ ਤੋਂ ਫਸਲਾਂ ਹੁੰਦੀਆਂ ਹੋਣਗੀਆਂ ਮੱਲੀ ਨਾ, ਇਹੀ ਹੋਊਗਾ। ਇਹ ਸਾਰੇ ਦੱਸਿਓ ਪਲੀਜ਼, ਜਿਹੜੇ ਭੈਣ ਭਰਾ ਦੇ ਨਾ ਕਮੈਂਟ, ਵੀਡੀਓ ਦੇਖਣਗੇ ਸਾਡੀ, ਕਮੈਂਟ ਜ਼ਰੂਰ ਕਰਿਓ ਕਿ ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ। ਸਾਡਾ ਤਾਂ ਇਹੀ ਮਤਲਬ ਹੈਗਾ ਵੀ ਪਹਿਲਾਂ ਪਾਣੀ ਪੂਣੀ ਦਾ ਸਿਸਟਮ ਘੱਟ ਹੋਊਗਾ ਨਾ, ਤੇ ਮੀਂਹ ਤੇ ਫਸਲਾਂ ਹੁੰਦੀਆਂ ਹੋਣਗੀਆਂ, ਇਹਦਾ ਕਰਕੇ ਫਿਰ ਮੀਂਹ ਪੈਂਦੇ 'ਚ ਲੋਕ ਖੁਸ਼ ਹੋ ਜਾਂਦੇ ਸੀਗੇ ਨਾ। ਤੇ ਗਾਣਾ ਬਣਾਇਆ ਹੋਇਆ ਸੀ ਉਹਨਾਂ ਨੇ, ਖੁਸ਼ੀ 'ਚ ਗਾਉਂਦੇ ਹੁੰਦੇ ਸੀ ਬੱਚੇ। ਜੇ ਕੋਈ ਹੋਰ ਹੋਇਆ ਮਤਲਬ ਤਾਂ ਤੁਸੀਂ ਦੱਸਿਓ। ਕੱਲ੍ਹ ਵਾਲਾ, ਕੱਲ੍ਹ ਕਦੋਂ ਸੀਗਾ? ਉਹ ਦੂਜਾ ਪਾਥੀਆਂ ਤੇ ਵੀ ਹੋ ਜੂ ਬੰਦਾ, ਜਿਹੜੀਆਂ ਪਾਥੀਆਂ ਵੀ ਗਿੱਲੀਆਂ ਪਈਆਂ ਕੱਲ੍ਹ, ਥਾਂ ਹੀ ਨਹੀਂ ਹੈਗਾ ਸੀ ਪੱਥਣ ਨੂੰ ਕੱਲ੍ਹ ਤਾਂ।
ਕੋਲ ਤਾਂ ਹੁਣ ਤਾਂ
ਹੈਂ?
ਲੌਕ ਤਾਂ ਖੋਲ੍ਹਿਆ ਨਹੀਂ।
ਆ ਪਹਿਲੀ ਢੋਲੀ 'ਚ ਰੱਖ ਕੇ ਬਣਾ, ਇੱਧਰ ਲੌਕ ਦਾ ਧਿਆਨ ਨਹੀਂ ਰੱਖਦੇ ਨਾ। ਵਿਚਾਰਾ ਢੋਲੀ ਬਾਹਰ ਚ ਰੱਖ ਕੇ ਆਇਆ ਦੁੱਧ ਵਾਲੀ। ਮੰਮੀ ਨਹੀਂ ਗਈ, ਗਈ ਨਹੀਂ ਮੰਮੀ ਗੁਰੂ ਘਰ? ਫਟਾਫਟ ਵੀ ਮੀਂਹ ਹਟਿਆ, ਲਾਹਾ ਲੈਂਦਾ ਸੀ ਮੀਂਹ ਦਾ ਵਿਚਾਰਾ, ਇੱਕ ਗੇੜਾ ਮੱਲੀ ਦਾ ਹੋਰ ਲੱਗ ਗਿਆ ਨਾ। ਚਲੋ ਕੋਈ ਨਾ, ਤੁਰਾ ਫਿਰਾ ਚੰਗਾ ਹੁੰਦਾ ਸੁਬਾਹ ਸੁਬਾਹ ਮਾਰਨਿੰਗ ਵਾਕ। ਆਪਾਂ ਵੀ ਦੇਖ ਕੇ ਗਲੀ 'ਚ ਕਿੰਨਾ ਕੁ ਮੀਂਹ ਹੈਗਾ।
ਸਿੱਧੀ ਸਿੱਧੀ ਚਾਬੀ ਟੇਢੀ ਪਈ। ਮੈਂ ਖੋਲਾਂ। ਇੱਕ ਵਾਰ ਆ ਬੋਲੀ ਨੇ ਪਟਕਾ ਕੇ ਗੇਟ ਨੂੰ। ਕੀ ਹੁੰਦਾ ਤੈਨੂੰ? ਉਹੀ ਰੌਲਾ ਪਾਉਣ ਲੱਗ ਜਾਂਦੀ ਹੈ, ਮਾੜਾ ਜਿਹਾ ਗੇਟ ਨਹੀਂ ਖੜਕਣ ਦਿੰਦੀ।
ਲਾ ਕੇ ਦਿੰਦੀ ਹਾਂ। ਕਾਕੂ ਦੇਖਣਾ।
ਦੀਦੀ ਹੁਣ ਲਾਊਗੀ ਹੱਥ ਆਪ ਦੇਖੀ। ਸਰਤਾਜ, ਰੋਟੀ ਖਾਣਾ ਗਾ? ਰੋਟੀ ਖਾਣਾ?
ਮੈਂ ਆਪ ਮੱਖਣੀ ਨਾਲ ਰੋਟੀ ਖਾਂਦਾ ਸਵੇਰੇ।
ਬਾਹਲੀ ਗਰਮੀ ਹੈ ਨਾ, ਮੀਂਹ ਪੈ ਕੇ ਵੀ ਗਰਮੀ ਵੀ ਨਹੀਂ ਪਿਆ, ਨਹੀਂ ਬਾਅਦ ਚ ਮੀਂਹ ਆਪਣੇ ਹਜੇ ਇੱਥੇ। ਚਲੋ ਜੀ, ਹੁਣ ਆਪਾਂ ਸਾਰੇ ਕੰਮ ਨਿਬੇੜ ਲਏ ਨੇ, ਕੱਪੜੇ ਵੀ ਆਪਣੇ ਸੁੱਕ ਗਏ ਨੇ। ਮੀਂਹ ਚੜ੍ਹ ਕੇ ਆ ਗਿਆ ਇੱਧਰੋਂ, ਕਾਲਾ ਕਾਲਾ ਹੋਇਆ ਰੱਬ ਆਉਂਦਾ ਗਾ। ਹਜੇ ਤਾਂ ਠਹਿਰ ਜਾ, ਗਿੱਲੇ ਹੋਣਗੇ।
ਸੁੱਕੇ ਆ, ਸੁੱਕੇ ਸੁੱਕੇ ਲਾ ਲਾ ਕਿੰਨੇ।
ਪਸ਼ੂ ਆਪਾਂ ਨਵਾ ਕੇ ਅੰਦਰ ਬੰਨ੍ਹ ਤੇ। ਇੰਨਾ ਸੋਹਣਾ ਮੌਸਮ ਹੋਇਆ ਪਿਆ, ਐਂ ਲੱਗਦਾ ਵੀ ਰੋਜ਼ ਇਹੋ ਜਿਹਾ ਮੌਸਮ ਹੀ ਹੋਇਆ ਕਰੇ, ਠੰਡਾ ਠੰਡਾ ਤੇ ਠੰਡੀ ਠੰਡੀ ਹਵਾ ਚੱਲੀ ਜਾਂਦੀ ਹੈਗੀ। ਸੁਬਾਹ ਥੋੜ੍ਹਾ ਜਿਹੀ ਬਾਰਿਸ਼ ਹੋ ਗਈ ਸੀ।
ਮੈਂ ਕਿਹਾ ਮੀਂਹ ਕਿਉਂ ਆਉਂਦਾ, ਮਸਾਂ ਕੰਮ ਨਿਬੇੜਦੇ ਆ, ਫੇਰ ਕੰਮ ਲੱਗ ਗਿਆ।
ਮੀਂਹ ਤਾਂ ਹੁਣ ਕਿਦਨ ਕੰਮ ਲਾਉਂਦਾ, ਮੀਂਹ ਤਾਂ ਠੰਡਾ ਕਰੂ ਅਸਮਾਨ ਦੀ। ਵਧੀਆ ਕਿੰਨਾ ਸੋਹਣੇ ਹੋ ਗਏ ਦੇਖ ਪੱਤੇ ਦਰਖਤਾਂ ਦੇ ਹਰੇ ਹਰੇ। ਹੁਣ ਹਮੂ ਵਰਗੇ ਤਾਂ ਕਹਿੰਦੇ ਪੂਰੀ ਗਰਮੀ ਹੋ ਜਾਏ ਤੇ ਛੁੱਟੀਆਂ ਵੱਧ ਜਾਣ।
ਨਾ।
ਹੈਂ?
ਛੁੱਟੀਆਂ ਤਾਂ ਜਮੀ ਨਾ ਵਧਣ।
ਵਧਣ ਨਾ? ਕਿਉਂ ਇੰਨਾ ਔਖੇ ਹੋ ਗਏ ਛੁੱਟੀਆਂ ਤੋਂ?
ਵਾਧੂ।
ਕੀ ਹੋ ਗਿਆ ਛੁੱਟੀਆਂ ਤੁਹਾਨੂੰ?
ਕੁਛ ਨਹੀਂ।
ਇੰਨੇ ਮਜ਼ੇ ਲੈਤੇ ਤੁਸੀਂ ਨਾਨਕੀ ਜਾ ਕੇ।
ਫਿਰ ਹੁਣ ਤਾਂ ਨਹੀਂ ਲੈ ਰਹੇ।
ਛੁੱਟੀਆਂ ਵਧ ਗਈਆਂ, ਫੇਰ ਵਗ ਜਾਓਗੇ?
ਕੋਈ ਨਹੀਂ ਜਾਣ ਦਿੰਦਾ ਹੁਣ।
ਚਲੋ ਹਰਮਨ ਕਹਿੰਦੀ ਸਾਡਾ ਘਰੇ ਰਹਿ ਰਹਿ ਕੇ ਜੀ ਅੱਕਿਆ, ਅਸੀਂ ਬੋਰ ਹੋ ਗਏ ਘਰੇ ਰਹਿ ਰਹਿ ਕੇ, ਜੀ ਅੱਕਿਆ ਪਿਆ ਸਾਡਾ ਕਹਿੰਦੀ।
ਜਮੀ।
ਜੇ ਸਕੂਲ 'ਚ ਹੱਥ ਖੜੇ ਕਰਾ ਦਿੰਦੇ, ਫਿਰ ਮਾਸਟਰ ਉਦੋਂ ਕਹਿ ਦਿੰਦੇ ਕਿ ਸਰ, ਕਿਹੜੇ ਸਰ ਆ ਗਏ ਉਹ?
ਗਗਨ ਸਿੱਧੂ।
ਗਗਨ ਸਰ। ਫਿਰ ਉਦੋਂ ਕਹਿ ਦਿੰਦੇ ਕਿ ਖਰੀ ਠੀਕ ਆ।
ਨਹੀਂ, ਹਾਂ ਸਰ ਨਹੀਂ ਹੱਥ ਖੜੇ ਕਰਾਉਂਦੇ।
ਅੱਛਾ,
ਕੁੱਟਦੇ
ਕੁੱਟਦੇ ਆ।
ਆ। ਸਾਰੇ ਗਿੱਲੇ ਪਏ ਨੇ।
ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ।